ਭਾਈ ਸੁੱਖੇ ਨੇ 20 ਬੰਦੇ ਮਾਰਤੇ। ਮੈਂ ਦੱਸਦਾ ਤੁਹਾਨੂੰ, ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਹ ਘੰਟੀ ਜੀ ਦੱਬ ਲਓ। ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Lucky Handiaya. ਦੋਸਤੋ, ਸੁੱਖੇ ਤੋਂ ਗੱਡੀ 20 ਬੰਦਿਆਂ ਦੇ ਉੱਤੇ ਚੜ੍ਹ ਗਈ। 20 ਦੇ 20 ਬੰਦੇ ਉਹਨੇ ਮੌਕੇ ਤੇ ਹੀ ਉੱਥੇ ਹੀ ਸਵਾਹਾ ਕਰਤੇ। ਸੁੱਖੇ ਨੂੰ ਫੜ ਕੇ ਥਾਣੇ ਲੈ ਗਏ। ਥਾਣੇ ਵਾਲਿਆਂ ਨੇ ਚੱਕ ਕੇ ਭਾਈ ਕੋਰਟ 'ਚ ਮਾਰਿਆ। ਤਾਂ ਜੱਜ ਕਹਿੰਦਾ ਸੁੱਖੇ ਨੂੰ ਵੀ ਯਾਰ ਤੈਨੂੰ ਜਮਾਂ ਹੀ ਨਹੀਂ ਸ਼ਰਮ ਆਈ, ਤੂੰ 20 ਬੰਦਿਆਂ ਦੇ ਉੱਤੇ ਗੱਡੀ ਚਾੜ੍ਹਤੀ ਯਾਰ, ਬਚਾ ਸਕਦਾ ਸੀ ਯਾਰ ਤੂੰ ਉਹਨਾਂ ਨੂੰ। ਤਾਂ ਸੁੱਖਾ ਕਹਿੰਦਾ, ਜਨਾਬ ਮੈਂ ਤੁਹਾਨੂੰ ਦੱਸਦਾ ਪੂਰੀ ਗੱਲ। ਸੜਕ ਦੇ ਇੱਕ ਪਾਸੇ ਤਾਂ ਬਰਾਤ ਸੀਗੀ, ਨੱਚਦੀ ਗਾਉਂਦੀ ਟੱਪਦੀ ਜਾ ਰਹੀ ਸੀ, ਇੱਕ ਪਾਸੇ ਇੱਕ ਜਣਾ ਸੀ, ਤਾਂ ਤੁਸੀਂ ਦੱਸੋ ਮੈਂ ਗੱਡੀ ਕਿੱਧਰ ਨੂੰ ਕਰੂੰਗਾ? ਤਾਂ ਜੱਜ ਕਹਿੰਦਾ, ਦੇਖ ਬਰਾਤ ਵਾਲੇ ਪਾਸੇ ਤਾਂ ਫਿਰ ਤੂੰ ਜੇ ਮਾਰੇਗਾ 20-25 ਬੰਦੇ ਮਰਨਗੇ, ਜਿੱਧਰ ਤੂੰ ਮਾਰਿਆ। ਤੂੰ ਇੱਕ ਬੰਦੇ ਕੰਨੀ ਕਰਨੀ ਸੀ, ਇੱਕ ਬੰਦਾ ਮਰਦਾ, 20 ਤਾਂ ਨਾ ਮਰਦੇ, ਉਹ ਤਾਂ ਬਚ ਜਾਂਦੇ ਵਿਚਾਰੇ। ਤਾਂ ਸੁੱਖਾ ਕਹਿੰਦਾ, ਜਨਾਬ ਮੈਂ ਤਾਂ ਗੱਡੀ ਉਹ ਇੱਕ ਬੰਦੇ ਕੰਨੀ ਕੀਤੀ ਸੀ, ਉਹੀ ਪਤੰਦਰ ਦਾ ਭੱਜ ਕੇ ਬਰਾਤ ਕੰਨੀ ਹੋ ਗਿਆ। ਜੇ ਚੁਟਕਲਾ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। Thank you.